ਨਾਦ ਕੰਨਾਂ 'ਚ ਪੈ ਗਿਆ ਰਬਾਬ ਵੱਜਦੀ ਤੇ ਪੈਰ ਰੁਕਣੇ ਸ਼ੁਰੂ ਹੋ ਗਏ। ਆਖੋ ਸਤਨਾਮ। ਪਰ ਡਰਦੀ ਮਾਰੀ ਰੁਕੀ ਨਹੀਂ, ਕਹਿੰਦੀ ਜੇ ਪ੍ਰਸ਼ਾਦਾ ਲੇਟ ਹੋ ਗਿਆ ਤੇ ਪਤੀ ਝਿੜਕ ਨਾ ਮਾਰੇ, ਜੇ ਪ੍ਰਸ਼ਾਦਾ ਲੇਟ ਹੋ ਗਿਆ ਕਿਤੇ ਪਤੀ ਪਰਮੇਸ਼ਰ ਝਿੜਕੇ ਨਾ। ਚੁੱਪ ਕਰਕੇ ਅੱਗੇ ਲੰਘ ਗਈ, ਪ੍ਰਸ਼ਾਦਾ ਛਕਾਇਆ ਪਤੀ ਪਰਮੇਸ਼ਰ ਨੂੰ ਤੇ ਛਕਾ ਕੇ ਫੇਰ ਕੋਲ ਦੀ ਲੰਘਿਆ ਈ ਤੇ ਨਾਦ ਕੰਨਾਂ 'ਚ ਵੱਜੀ ਜਾਂਦਾ ਹੈ, ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ, ਨਾਦ ਵੱਜੀ ਜਾਂਦਾ ਕੰਨਾਂ ਦੇ ਵਿੱਚ। ਤੇ ਘਰੇ ਆ ਗਈ ਗੁਰਮੁਖੋ। ਘਰੇ ਆ ਕੇ ਬਸ ਧਿਆਨ ਅੱਗੇ ਤਾਂ ਕਹਿੰਦੇ ਉਹ ਉਹ ਦੋਦੋ ਰਾਣੀ ਲਿਖਿਆ ਜੀ ਇਤਿਹਾਸ ਵਿੱਚ ਉਹਦਾ ਨਾਂ। ਕਹਿੰਦੇ ਅੱਗੇ ਤਾਂ ਉਹ ਧੀ ਧਿਆਣੀ ਦਾ ਜਿਹੜਾ ਧਿਆਨ ਸੀ ਨਾ ਗੁਰਮੁਖੋ, ਆਪਦੇ ਕੰਮਕਾਰ 'ਚ ਰਹਿੰਦਾ ਸੀ, ਆਪਦੇ ਪਸ਼ੂ ਡੰਗਰ 'ਚ ਰਹਿੰਦਾ ਸੀ, ਪਤੀ ਪਰਮੇਸ਼ਰ 'ਚ ਰਹਿੰਦਾ ਸੀ। ਪਰ ਹੁਣ ਉਹਦਾ ਧਿਆਨ ਬਿਰਤੀ ਕੰਮਾਂ ਕਾਰਾਂ ਵੱਲੋਂ ਟੁੱਟ ਗਈ। ਇੱਕ ਹੀ ਰੱਟ ਲਾਈ ਜਾਂਦੀ ਹੈ ਜਿਹੜੀ ਕੰਨ 'ਚ ਪੈ ਗਈ, ਤੂੰ ਹੀ ਤੂੰ ਹੀ ਦੀ। ਆਖੋ ਸਤਨਾਮ। ਉਹੀ ਰੱਟ ਲੱਗੀ ਹੈ ਵੀ ਸਵੇਰੇ ਫੇਰ ਮੇਰਾ ਪਤੀ ਜਾਊਗਾ ਖੇਤ, ਮੈਂ ਪ੍ਰਸ਼ਾਦਾ ਲੈ ਕੇ ਜਾਊਂਗੀ ਤੇ ਜਦੋਂ ਗਈ ਅੱਜ ਫਕੀਰਾਂ ਦੇ ਦਰਸ਼ਨਾਂ ਤੋਂ ਵਾਂਝਾ ਨਹੀਂ ਰਹਿਣਾ, ਅੱਜ ਦਰਸ਼ਨ ਕਰਕੇ ਆਉਂਗੀ। ਆਖੋ ਸਤਨਾਮ। ਤੇ ਪਿਆਰ ਵਾਲਿਓ, ਅੰਮ੍ਰਿਤ ਵੇਲਾ ਹੋਇਆ, ਅੰਮ੍ਰਿਤ ਵੇਲਾ ਹੋਇਆ ਸੰਗਤੇ, ਤੇ ਅੰਮ੍ਰਿਤ ਵੇਲੇ ਦੀ ਸੰਭਾਲ ਕੋਈ ਵਿਰਲਾ ਵਾਂਝਾ ਹੀ ਕਰਦਾ ਜੀ, ਮੈਂ ਕਹਿ ਕੇ ਹਟਿਆ। ਤੇ ਨਹੀਂ ਤਾਂ ਮੇਰੇ ਵਰਗਾ ਪਤਾ ਕੀ ਕਹਿੰਦਾ, ਯਾਰ ਮੈਂ ਹੁਣ ਤਾਂ ਸੌਣਾ ਸੀ ਤੇ ਹੁਣ ਬਾਬਾ ਬੋਲ ਪਿਆ। ਆਖੋ ਸਤਨਾਮ। ਯਾਰ ਕਰ ਬਾਰੀ ਬੰਦ, ਦਸ ਮਿੰਟ ਦਾ ਸੌਣਾ ਹੁਣ। ਉਹ ਵੀਰਾ ਇਸੇ।